ਸ਼ੁਕਰੀਆ ਬਹੁਤ ਬਹੁਤ ਧੰਨਵਾਦ 2022 ਦੇ ਅੰਦਰ ਪੰਜਾਬ ਦੇ ਲੋਕਾਂ ਨੇ ਭਾਰੀ ਬਹੁਮਤ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਗਠਨ ਕੀਤਾ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬਹੁਤ ਭਾਰੀ ਬਹੁਮਤ ਦੇ ਨਾਲ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਔਰ ਸਰਕਾਰ ਨੇ ਆਮ ਆਦਮੀ ਪਾਰਟੀ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਦੇ ਲੋਕਾਂ ਨਾਲ ਵੱਡਾ ਵਾਦਾ ਕੀਤਾ ਸੀਗਾ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ ਪੰਜਾਬ ਦੇ ਹਰ ਖੇਤਰ ਦੇ ਅੰਦਰ ਅਸੀਂ ਵੱਡੇ ਸੁਧਾਰ ਲੈ ਕੇ ਆਵਾਂਗੇ ਪੰਜਾਬ ਜਿਹੜਾ ਉਹ ਇੱਕ ਵੱਡੀ ਤਰੱਕੀ ਕਰੂਗਾ ਉਹਦੇ ਵੱਲ ਲਗਾਤਾਰ ਕਦਮ ਜਿਹੜੇ ਲਗੇ ਪੰਜਾਬ ਦੇ ਬਦ ਰਏ ਨੇ ਪੰਜਾਬ ਜਿਹੜਾ ਲਗਾਤਾਰ ਹਰੇਕ ਫੀਲਡ ਦੇ ਵਿੱਚ ਤਰੱਕੀ ਕਰ ਰਿਹਾ ਜੇ ਮੈਂ ਗੱਲ ਕਰਾਂ ਅੱਜ ਪੰਜਾਬ 'ਚ 19000 ਕਿਲੋਮੀਟਰ ਸੜਕਾਂ ਜੜੀਆਂ ਲਗੀਆਂ ਉਹ ਨਮੀਆਂ ਜਿਹੜੀ ਪੇਰ ਕਰਕੇ ਨਮੀਆਂ ਬਣਾਦਿਆਂ ਜਾ ਰਹੀਆਂ ਨੇਗੀਆਂ ਰੀਕਾਰਪੇਟਿੰਗ ਜਿਹੜੀ ਉਹਨਾਂ ਦੀ ਹੋ ਰਹੀ ਆ ਔਰ ਜਿਹਦੇ ਉੱਤੇ 4150 ਕਰੋੜ ਰੁਪਏ ਦਾ ਖਰਚਾ ਉਹ ਪੰਜਾਬ ਸਰਕਾਰ ਦਾ ਹੋਣ ਜਾ ਰਿਹਾ ਹੈਗਾ ਇਸੇ ਤਰੀਕੇ 3000 ਪੰਜਾਬ ਦੇ ਅੰਦਰ ਨਵੇਂ ਖੇਡ ਸਟੇਡੀਅਮ ਜਿਹੜੇ ਨੇਗੇ ਉਹ ਬਣਾਏ ਜਾ ਰਹੇ ਨੇ ਜਿਨ੍ਹਾਂ ਤੇ ਲਗਭਗ 1000 ਕਰੋੜ ਰੁਪਇਆ ਉਹ ਖਰਚ ਹੋਣ ਜਾ ਰਿਹਾ ਇਸੇ ਤਰੀਕੇ ਪੰਜਾਬ ਅਸੀਂ ਈ ਕ ہزار ਨਰਸਰੀਆਂ ਦੇ ਟੀਚਰ ਰੱਖਿਆ ਸੀ ਜਿਦੇ ਵਿੱਚੋਂ ਲਗਭਗ 250 ਤੋਂ ਉੱਪਰ ਨਰਸਰੀਆਂ ਬਣ ਕੇ ਤਿਆਰ ਹੋ ਚੁੱਕੀਆਂ ਨੇ ਕਿਹਾ ਸੋ ਮੇਰਾ ਕਹਿਣ ਦਾ ਭਾਵ ਆ ਪੰਜਾਬ ਜਿਹੜਾ ਰੂਲ ਦੇ ਦੀਏ ਦੇ ਅੰਦਰ ਪੰਜਾਬ ਜਿਹੜਾ ਪਿੰਡੂ ਖੇਤਰ ਦੇ ਅੰਦਰ ਲਗਾਤਾਰ ਤਰੱਕੀ ਕਰ ਰਿਹਾਗਾ ਲਗਾਤਾਰ ਪੰਜਾਬ ਜਿਹੜਾ ਰੰਗਲਾ ਪੰਜਾਬ ਬਣ ਰਿਹਾਗਾ ਔਰ ਗਿੱਧੇ ਭੰਗੜੇ ਪੰਜਾਬ ਤੋਂ ਨੂੰ ਪੈਂਦੇ ਨਜ਼ਰ ਆ ਰਹੇ ਨੇ ਕਿ ਸੋ ਉਸੇ ਲੜੀ ਦੇ ਤਹਿਤ ਉਸੇ ਕੜੀ ਦੇ ਤਹਿਤ ਅੱਜ ਅਸੀਂ ਪੰਜਾਬ ਸਰਕਾਰ ਵੱਲੋਂ ਸਾਡੇ ਡਿਪਾਰਟਮੈਂਟ ਵੱਲੋਂ ਆ 332 ਕਰੋੜ ਰੁਪਏ ਦੀ 332 ਕਰੋੜ ਰੁਪਏ ਦੀ ਜਿਹੜੀ ਕਿਸ਼ਤ ਆ ਉਹ ਪੰਜਾਬ ਦੀਆਂ ਸਾਰੀਆਂ ਪੰਚਾਇਤਾਂ ਦੇ ਲਈ ਜਾਰੀ ਕੀਤੀ ਆ ਪੰਜਾਬ ਤਾਂ ਕਿ ਪੰਜਾਬ ਦੀਆਂ ਉਹਨਾਂ ਪੰਚਾਇਤਾਂ ਦਾ ਜਿਹੜਾ ਅੰਦਰੂਨੀ ਵਿਕਾਸ ਹੁੰਦਾਗਾ ਜਿਹਨੂੰ ਮੈਂ ਕਹਿੰਦਾ ਅੰਦਰਲੀਆਂ ਸੜਕਾਂ ਜਾਂ ਛੋਟੇ ਕੰਮ ਉਹ ਪੂਰੇ ਹੋ ਸਕਣ 332 ਕਰੋੜ ਰੁਪਏ ਦੀ ਜਿਹੜੀ ਇਨਸਟਾਲਮੈਂਟ ਉਹ ਜਾਰੀ ਕੀਤੀ ਗਈ ਹੈ ਜਿਹਦੇ ਅੰਦਰ ਜਿਹੜੀਆਂ ਦੋ ਪ੍ਰਕਾਰ ਇਕਤਾਸੀ ਟਾਈਡ ਫੰਡ ਕੀਤੇ ਗਏ ਨੇ ਕਨ ਟਾਈਡ ਤਾਂ ਕਿ ਇੱਕ ਉਹ ਕੰਮ ਜਿਹੜੇ ਹੋਣੇ ਨੇਗੇ ਵੀ ਇਸੇ ਤਰੀਕੇ ਉਹਨੇ ਪੰਜਾਬ ਸਰਕਾਰ ਨਿਰਧਾਰਤ ਕੀਤੀ ਆ ਔਰ ਕੁਝ ਕੰਮ ਨੇ ਜਿਹੜੇ ਉਹ ਮੈਂ ਸਮਝਦਾ ਸਰਪੰਚ ਨਿਰਧਾਰਤ ਕਰਨਗੇ ਇਹਦੇ ਅੰਦਰ 80 ਰੇਸ਼ੋ ਰੱਖੀ ਆ ਕਿ ਜਿਹੜੀਆਂ ਪੰਚਾਇਤਾਂ ਨੇ ਕੀਆ ਜਿਹੜੀਆਂ ਪੰਜਾਬ ਦੀਆਂ ಗ್ರಾಮ ਪੰਚਾਇਤ ਨੇ ਉਹਨੂੰ 70% ਹਿੱਸਾ ਇਸ 332 ਕਰੋੜ ਚੋਂ ਔਰ ਜਿਹੜੀਆਂ ਪੰਚਾਇਤ ਸਮਤੀਆਂ ਨੇ ਉਹਨਾਂ ਨੂੰ 20% ਹਿੱਸਾ ਔਰ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਨੇ ਉਹਨਾਂ ਨੂੰ 10% ਹਿੱਸਾ ਇਹ ਅਸੀਂ ਤਿੰਨ ਹਿੱਸਿਆਂ ਚ ਵੰਡਿਆਗਾ ਜਿਹੜਾ ਦਾ 332 ਕਰੋੜ ਰੁਪਇਆਗਾ ਸੋ ਇਹਦੇ ਨਾਲ ਤੁਸੀਂ ਦੇਖੋਗੇ ਕਿ ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ ਦੇ ਜਿਹੜੇ ਪਿੰਡ ਨੇਗੇ ਉਹ ਵੀ ਤੁਹਾਨੂੰ ਸ਼ਾਨਦਾਰ ਦਿਖਾਈ ਦੇਣਗੇ ਜੋ ਸੁਪਨਾ ਸਰਕਾਰ ਨੇ ਸਿਰਜਿਆਗਾ ਜੋ ਸਰਦਾਰ ਭਗਵੰਤ ਸਿੰਘ ਮਾਝੀ ਨੇ ਸਿਰਜਿਆਗਾ ਕਿ ਪੰਜਾਬ ਰੰਗਲਾ ਪੰਜਾਬ ਉਹਣਾ ਚਾਹੀਦਾ ਉਹਦੇ ਵੱਲ ਮੈਂ ਸਮਝਦਾ ਇੱਕ ਹੋਰ ਵੱਡਾ ਸਟੈਪ ਅੱਜ ਸਰਦਾਰ ਭਗਵੰਤ ਸਿੰਘ ਮਾਝੀ ਦੀ ਸਰਕਾਰ ਨੇ ਚੁੱਕਿਆਗਾ ਸਾਰੇ ਪੈਸੇ ਜਿਹੜੇ ਨੇਗੇ ਉਹ ਸਰਪੰਚਾਂ ਦੇ ਜਿਲ੍ਹਾ ਪ੍ਰੀਸ਼ਦ ਦੇ ਪੰਚਾਇਤ ਸੰਮਤੀ ਦੇ ਚੇਅਰਮੈਨਸ ਦੇ ਇਹਨਾਂ ਦੇ ਖਾਤੇਆਂ ਜਿਹੜੇ ਨੇਗੇ ਅੱਜ ਸ਼ਾਮ ਤੱਕ ਪੈਸੇ ਸਾਰੇ ਪਹੁੰਚ ਜਾਣਗੇ ਇਸ ਤੋਂ ਬਿਨਾ ਨੈਕਸਟ ਇਨਸਟਾਲਮੈਂਟ ਇਹ ਨਹੀਂ ਕਿ ਅਸੀਂ ਇੱਥੇ ਹੀ ਰੁਕਦਾ ਨੈਕਸਟ ਇਨਸਟਾਲਮੈਂਟ ਜਿਹੜੀ ਆ ਅਗਲੀ ਕਿਸ਼ਤ ਜਿਹੜੀ ਆ 334 ਕਰੋੜ ਦੀ ਅਗਲੀ ਕਿਸ਼ਤ 334 ਕਰੋੜ ਦੀ ਉਹ ਵੀ ਵੇ ਸਮੇਂ ਦਾ ਇਸੇ ਸਾਲ ਦੇ ਅੰਦਰ ਯਾਨੀ ਕਿ ਇਸ ਦਸੰਬਰ ਤੱਕ ਦਸੰਬਰ ਤੱਕ ਜਾਂ ਜਨਵਰੀ ਦੇ ਪਹਿਲੇ ਹਫ਼ਤੇ ਦਸੰਬਰ ਦੇ ਐਂਡ ਚ ਜਾਂ ਜਨਵਰੀ ਦੇ ਪਹਿਲੇ ਹਫ਼ਤੇ ਜਿਹੜੀ ਆ ਉਹ ਸਾਰੀਆਂ ਪੰਚਾਇਤਾਂ ਦੇ ਔਰ ਪੰਚਾਇਤ ਸੰਮਤੀ ਜਿਲ੍ਹਾ ਪ੍ਰੀਸ਼ਦ ਚ ਪਹੁੰਚ ਜੂਗੀ ਤਾਂ ਕਿ ਜਿਹੜੀ ਰਹਿੰਦੀ ਡਿਵੈਲਪਮੈਂਟ ਆ ਹੋ ਸਕੇ ਸੋ ਮੇਰਾ ਕਹਿਣ ਦਾ ਭਾਵ ਆ ਲਗਾਤਾਰ ਸਰਕਾਰ ਜਿਹੜੀ ਆ ਉਹ ਡਿਵੈਲਪਮੈਂਟ ਪਰ ਲੱਗੀ ਆ ਲਗਾਤਾਰ ਅਸੀਂ ਪੰਜਾਬ ਦੀ ਡਿਵੈਲਪਮੈਂਟ ਕਰ ਰਹਿਆ ਇਹ ਨਹੀਂ ਹੈਗਾ ਕਿ ਅਸੀਂ ਲਾਸਟ ਸਾਲ ਚ ਲੱਗੇ ਆ ਅਸੀਂ ਤਾਂ ਜਦੋਂ ਸਰਕਾਰ ਬਣੀ ਆ ਉਸ ਸਮੇਂ ਤੋਂ ਲੈ ਕੇ ਜਿੱਥੇ ਆਪਣੀਆਂ ਗਰੰਟੀਆਂ ਪੂਰੀਆਂ ਕਰ ਰਹੇ ਆ ਲਗਾਤਾਰ ਉਸੇ ਤਰੀਕੇ ਡਿਵੈਲਪਮੈਂਟ ਦੇ ਕੰਮ جاری ਦੇਗੇ ਤੁਹਾਨੂੰ ਸਭ ਨੂੰ ਯਾਦ ਆ ਕਿ ਪਹਿਲੇ 3 ਮਹੀਨਿਆਂ ਚ ਬਹੁਤ ਭਾਰੀ ਵੱਡੀ ਗਰੰਟੀ ਜਿਹਨੂੰ ਲੋਕ ਵੱਡੀ ਗਰੰਟੀ ਕਹਿੰਦੇ ਨੇ ਕਿ 300 ਯੂਨਟ ਮੁਫਤ ਬਿਲੀ ਦੇਣ ਦਾ ਵਾਅਦਾ ਸੀ ਉਹ ਪਹਿਲੇ 3 ਮਹੀਨਿਆਂ ਚ ਪੂਰਾ ਹੋ ਗਿਆ ਸੀ ਇਸੇ ਤਰ੍ਹਾਂ ਸਕੂਲ ਆਫ ਐਮਿਨੈਂਸ ਇਸੇ ਤਰ੍ਹਾਂ ਪੰਜਾਬ ਦੇ ਮਹੱਲਾ ਕਲੀਨਿੰਗ ਇਸੇ ਤਰ੍ਹਾਂ ਅੱਜ ਪੰਜਾਬ ਚ ਖੇਡ ਮੈਦਾਨ ਬਣ ਰਹੇ ਨੇਗੇ ਖੇਡ ਮੈਦਾਨ ਬਣਾਉਣ ਦਾ ਟੀਚਾ ਸਿੱਧਾ ਤੇ ਸਿੱਧਾ ਪੰਜਾਬ ਦੀ ਜਵਾਨੀ ਦੇ ਨਾਲ ਜੁੜਿਆਗਾ ਪੰਜਾਬ ਦੇ ਲੋਕਾਂ ਦੇ ਨਾਲ ਜੁੜਿਆਗਾ ਤਾਂ ਕਿ ਪੰਜਾਬ ਦੀ ਜਵਾਨੀ ਜਿਹੜੀ ਆ ਉਹ ਖੇਡ ਦੇ ਮੈਦਾਨ ਜਦੋਂ ਖੇਡੂਗੀ ਤਾਂ ਨਸ਼ਿਆਂ ਤੋਂ ਕੋਹਾਂ ਦੂਰ ਰਹੂਗੀ ਸੋ ਉਸੇ ਲੜੀ ਦੇ ਤਹਿਤ ਅੱਜ 332 ਕਰੋੜ ਰੁਪਏ ਜਿਹੜੇ ਨੇਗੇ ਪੰਜਾਬ ਦੀਆਂ ಗ್ರಾಮ ਪੰਚਾਇਤ ਜ਼िला ਪ੍ਰੀਸ਼ਦ ਤੇ ਪੰਚਾਇਤ ਸਮਚਿਆਂ ਨੂੰ ਤਕਸੀਮ ਕੀਤੇ ਗਏ ਨੇਗੇ ਤਾਂ ਕਿ ਪੰਜਾਬ ਦੀ ਜਿਹੜੀ ਆ ਚਾਹ ਤਰਫੋਂ ਤਰੱਕੀ ਹੋ ਸਕੇ ਬਹੁਤ ਬਹੁਤ ਧੰਨਵਾਦ ਕਿ ਮਸਾ ਡਿਵੀਜ਼ਨ ਕੀਤੀ ਹੋਏ ਦੱਸ ਦੋ ਕਿ ਤੁਸੀਂ ਸਾਡੇ ਕੰਮ ਕਿ ਤੱਕ ਕਢਾਏ ਆ ਇਹ ਪੰਜਾਬ ਸਰਕਾਰ ਵੱਡੇ ਪੱਧਰ ਤੇ ਕੰਮ ਕਰ ਰਹੀ ਆ ਸੜਕਾਂ ਦੀ ਸੂਨਾ ਜਿੱਤੀਆ ਪੰਚਾਇਤਾਂ ਦੇ ਕੰਮ ਕਰਦੀ